ਉੱਥੇ ਹੀ ਖੜ ਜਾਣਾ।
ਅੱਛਾ, ਕੱਲਾ ਵੀ ਆ ਜਾਂਦਾ?
ਕੱਲਾ ਆ ਜੂ, ਕੱਲਾ ਕਰ ਦਈਏ ਤੋੜ ਕੇ।
ਠੀਕ ਹੈ।
ਰਾਹ ਦੇ ਵਿੱਚ ਕੋਈ ਨੂੰ ਤੰਗੀ, ਮੋਟਰਸਾਈਕਲ ਨੂੰ, ਬੱਸ ਵਾਲੇ ਨੂੰ, ਸਾਈਡ ਤੇ ਖੜ ਜਾਣਾ, ਤੇ ਲੰਘੀ ਬੱਸ ਉਹਨੇ ਫੇਰ ਤੁਰ ਪੈਣਾ।
ਠੀਕ ਹੈ, ਇਹ ਵੀ ਗਾਉਣੀ ਆ ਨਾ?
ਪੂਰੇ ਗਾਉਣਾ ਚ ਇੰਨਾ।
ਸਹੀ ਗੱਲ ਆ। ਤੇ ਇਹ ਹੈ ਕਿਹੜੇ ਬੁੱਲ ਦਾ ਗਾ?
ਇਹ ਆਪ M29 ਦਾ ਆ।
M29 ਦਾ।
ਮਾਂ ਇਹਦੀ ਜੋਗਰਾਜ ਦੀ ਧੀ ਆ।
ਮਾਂ ਇਹਦੀ ਜੋਗਰਾਜ ਦੀ ਸੀ।
ਹਾਂ, ਉਥੋਂ ਮਤਲਬ ਉੱਥੋਂ ਸੀਮਨ ਲੈ ਕੇ ਆਉਂਦੇ ਜੋਗਰਾਜ ਤੋਂ ਖੁਦ ਜਾ ਕੇ।
ਉਹਨਾਂ ਤੋਂ ਖੁਦ ਲੈ ਕੇ ਆਂਦਾ ਸੀ?
ਹਾਂ, ਲੈ ਆਉਂਦੇ ਆ। ਜਿਹੜੀ ਉਹਦੀ ਮਾਂ ਸੀ, ਉਹ ਹਰਿਆਣੇ ਚੋਂ ਮਤਲਬ ਕਿ ਪੰਚਾਇਤੀ ਵੱਲੋਂ ਸੀ, ਉਹ ਉਹਦੀ ਧੀ ਸੀ।
ਠੀਕ ਹੈ। ਹਾਂਜੀ। ਹਾਂਜੀ, ਠੀਕ ਆ। ਮੈਂ ਮਤਲਬ ਕਿ ਕਾਫੀ,
ਇਹ ਤੀਜੀ, ਹਾਂ, ਇਹ ਉਸ ਸਾਲ ਤੀਜੀ ਪੀੜ੍ਹੀ ਚ ਆ ਗਿਆ ਜੀ।
ਕਾਫੀ ਬਲੱਡ ਲਾਈਨਾਂ ਰਲ ਗਈਆਂ।
ਹਾਂਜੀ।
ਤੇ ਇੱਕ ਆਪਾਂ ਹੁਣ ਜੇ ਆਪਾਂ ਮੇਨ ਗੱਲ ਕਰੀਏ, ਜਿਵੇਂ ਇਹ M29 ਦਾ ਡੁਪਲੀਕੇਸੀ ਬਹੁਤ ਆ, ਤੇ ਇਹ ਆਪਾਂ ਸੀਮਨ ਕਿੱਥੋਂ ਲਿਆਂਦਾ ਸੀ? ਇਹਦਾ ਰੀਜਨਲ ਸੀਮਨ ਦਾ ਨਾ?
ਸੀਮਨ ਆਪਾਂ ਵੀ ਹਿਸਾਰ ਬਣਾਉਣਾ ਉਦੋਂ ਲੈ ਕੇ ਆਏ ਸੀ। ਇਹਨਾਂ ਨੇ ਨਾ ਹਿਸਾਰ ਬਣਾਉਣਾ, ਇਹਨਾਂ ਨੇ ਪਲੱਗ ਬਦਲੇ ਸੀ।
ਹਾਂਜੀ।
ਉਹਨਾਂ ਨੇ ਡੁਪਲੀਕੇਸੀ ਰੋਕਣ ਲਈ ਨਾ, ਉਹਨਾਂ ਨੇ ਜਿਹੜੀ ਸੀਮਨ ਦੇ ਵਿੱਚ ਇੱਕ ਪਲੱਗ ਹੁੰਦਾ ਹੈ, ਉਹਨੇ ਪੀਲੇ ਰੰਗ ਦੇ ਕਰਦੇ ਸੀ ਉਹਨਾਂ ਨੇ ਵੀ ਇੱਕ ਮਤਲਬ ਤੇ ਉਦੋਂ ਆਪਾਂ ਸੀਮਨ ਲੈ ਕੇ 10 ਸੀਮਨ ਲੈ ਕੇ ਆਉਂਦੇ ਸੀ, ਤੇ ਉਹਨਾਂ ਚੋਂ ਮੰਨ ਲਓ ਵੀ ਬਾਕੀ ਤੇ ਜਦੋਂ ਹੋਰਾਂ ਸੀਮਨ ਲੱਗੇ ਕੱਟ ਗਏ ਸੀ, ਤੇ ਆਪਣੇ ਘਰੇ ਇਹ ਕੱਟਾ ਪੈਦਾ ਹੋਇਆ ਸੀ।
ਹਾਂਜੀ। ਅੱਛਾ, ਠੀਕ ਹੈ, ਠੀਕ ਆ। ਬਾਕੀ ਕੱਟੀਆਂ ਆਈਆਂ ਸੀਗੀਆਂ, ਇਹ ਕੱਟਾ ਆ ਗਿਆ ਹੈ।
ਬਾਕੀ ਕੱਟੀਆਂ ਆਈਆਂ। ਹਾਂਜੀ।
ਠੀਕ ਹੈ, ਮਤਲਬ ਆਪਾਂ ਖੁਦ ਉੱਥੋਂ ਜਾ ਕੇ ਲੈ ਕੇ ਆਂਦਾ ਸੀ ਸੀਮਨ।
ਹਾਂਜੀ।
ਬਾ ਫੇਰ ਤਾਂ ਰੀਜਨਲ ਹੀ ਸੀ, ਹੈ ਨਾ?
ਹਾਂਜੀ।
ਬਾਕੀ ਡੁਪਲੀਕੇਸੀ ਤਾਂ ਉਦੋਂ ਬਾਅਦ ਚ ਆਈ ਹੋਣੀ ਆ ਨਾ?
ਹਾਂ, ਬਾਕੀ ਇਹ ਬੱਚੇ ਬਹੁਤ ਚੰਗੇ ਪਾਉਂਦਾ ਆ।
ਬੱਚੇ ਚੰਗੇ ਪਾਉਂਦਾ।
ਬੱਚੇ ਚੰਗੇ ਪਾਉਂਦਾ ਆ, ਗੱਡੀ ਚੁੱਪਿਆ ਹੋਇਆ ਵੀ ਆ।
ਠੀਕ ਹੈ। ਤੇ ਕਾਫੀ ਬੱਚੇ ਮਤਲਬ ਆਏ ਹੋਣੇ ਆ, ਤੇ ਡਾਇਰੈਕਟ ਕ੍ਰੋਸ ਛੱਡਿਆ ਹੋਊ ਨਾ?
ਤਕਰੀਬਨ ਆਪਾਂ 100 ਕੁ ਦੇ ਲਗਭਗ ਪਸ਼ੂ ਤੋਂ ਕਰਵਾਇਆ ਅੱਜ ਤੱਕ ਬਸ।
ਕਰਵਾਇਆ ਹੈਗਾ। ਠੀਕ ਆ। ਤੇ ਬੱਚੇ ਜਾਨੀ ਰਿਜ਼ਲਟ ਆਏ ਵੇ ਹੈਗੇ?
ਬੱਚੇ ਬਹੁਤ ਸੋਹਣੇ ਆ, ਜ਼ਿਆਦਾਤਰ ਕੱਟੀਆਂ ਹੀ ਆ।
ਜ਼ਿਆਦਾਤਰ ਕੱਟੀਆਂ ਆਉਂਦੀਆਂ।
ਹਾਂ, ਕੱਟੇ ਬਹੁਤ ਘੱਟ ਆਏ। ਜਿਵੇਂ ਮਾਂ ਦਾ ਦੁੱਧ ਆਪਾਂ 18 ਕਿਲੋ ਦੁੱਧ ਤੋਲ ਕੇ ਦਿੱਤਾ ਇਹਨਾਂ ਨੂੰ ਜਦੋਂ ਲੈ ਕੇ ਗਏ ਆ। ਤੇ ਉਹ, ਹਾਂ, ਉਹ ਦੱਸਦੀ ਵੀ ਸਾਡੇ ਕੋਲ ਜਾ ਕੇ ਵੀ ਬਾਅਦ ਚ ਫੋਨ ਲਾ ਕੇ ਪੁੱਛਦੇ ਵੀ ਕਿਵੇਂ ਰਹੀ ਮੱਝ, ਤੇ ਉਹਨਾਂ ਵੀ 22 ਕਿਲੋ ਤੋਂ ਉੱਪਰ ਸੀ, ਤੇ ਬਾਅਦ ਚ ਵੀ ਉਹਨਾਂ ਨੇ ਹੋਰ ਪਸ਼ੂਆਂ ਦੀ ਡਿਮਾਂਡ ਕੀਤੀ ਸੀ ਆਪਣੇ ਕੋਲੋਂ।
ਸੇਲ ਕਰਤੀ ਸੀ ਆਪਾਂ। ਅੱਛਾ ਜੀ, ਠੀਕ ਹੈ।
ਉਹ ਜ਼ਿਆਦਾਤਰ ਉਹ ਲੈ ਕੇ ਜਾਵੇ ਜਿਹੜੇ ਘਰੇ ਮਤਲਬ ਪਸ਼ੂ ਆਪਦੇ ਹੀ ਰੱਖੇ ਹੋਏ ਆ, ਤੇ ਜੇ ਬਰੀਡ ਤੇ ਕੰਮ ਕਰਨਾ ਉਹਨੂੰ ਨਿਰਾਸ਼ਾ ਨਾ ਹੋਊਗੀ।
ਹੂੰ
ਜੇ ਬੱਚੇ ਜਿਹੜੇ ਆਉਣਗੇ ਉਹ ਚੰਗੇ ਦੁੱਧ ਲਈ ਆਉਣਗੇ।
ਬੱਚੇ ਚੰਗੇ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਗੌਂਸਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜਾ ਤੁਸੀਂ ਝੋਟਾ ਦੇਖ ਰਹੇ ਹੋ, ਇਹ ਵਿਕਾਊ ਹੈਗਾ, ਚੰਗੇ ਸੀਮਨ ਦਾ ਗਾ। ਤੇ ਜਿਹੜਾ ਬੁੱਲ ਸਭ ਤੋਂ ਮਸ਼ਹੂਰ ਰਿਹਾ ਗਾ ਹਨਾ, ਤੇ ਡੁਪਲੀਕੇਸੀ ਵੀ ਉਹਦੀ ਇਸ ਵਕਤ ਬਹੁਤ ਚੱਲੀ ਹੈਗੀ, ਤੇ ਉਸ ਬੁੱਲ ਦਾ ਇਹ ਬੱਚਾ ਤੇ ਓਰੀਜਨਲ ਸੀਮਨ ਦਾ ਗਾ। ਤੇ ਬਾਕੀ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਸਾਰੇ ਜਾਨਵਰ ਹੀ ਤਕਰੀਬਨ ਰਿਕਾਰਡ ਦੇ ਹੈਗੇ, ਤੇ ਇਹ ਰੀਜਨਲ ਸੀਮਨ ਦਾ ਗਾ। ਤੇ ਬਾਕੀ ਗੱਡੀ ਵੀ ਜੁੜਦਾ ਗਾ, ਤੇ ਥੋੜ੍ਹਾ ਜਿਹਾ ਮਜਬੂਰੀ ਕਾਰਨ ਵੇਚ ਰਹੇ ਆ ਕਿਉਂਕਿ ਪਸ਼ੂ ਜ਼ਿਆਦਾ ਹੈਗੇ ਤੇ ਥਾਂ ਦੀ ਥੋੜ੍ਹੀ ਜਿਹੀ ਤੰਗੀ ਹੈਗੀ। ਤੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਤੇ ਆਜੋ, ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਆਪਾਂ ਗੱਲਬਾਤ ਕਰਾਉਂਦੇ ਹਾਂ ਤੇ ਸਾਰੀ ਆਪਾਂ ਡਿਟੇਲ ਲੈ ਕੇ ਦਿੰਨੇ ਆਗੇ। ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਗੱਡੀ ਦਾ ਵੀ ਤੁਹਾਨੂੰ ਆਪਾਂ ਜੋੜ ਕੇ ਦਿਖਾਵਾਂਗੇ। ਕਈ ਵਾਰੀ ਕਿਸੇ ਨੇ ਗੱਡੀ ਜੋੜਨ ਲਈ ਰੱਖਣਾ ਹਨਾ, ਤਾਂ ਤਾਂ ਵੀ ਬਹੁਤ ਵਧੀਆ ਹੈਗਾ। ਤੇ ਆਜੋ ਆਪਾਂ ਗੱਲਬਾਤ ਕਰਾਉਂਦੇ ਹਾਂ ਤੇ ਸਾਰੀ ਡਿਟੇਲ ਲੈ ਕੇ ਦਿੰਨੇ ਹਾਂ।
ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਵੀ ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਂ ਦੱਸ ਦਿਓ ਜੀ।
ਨਾਂ ਗੁਰਵਿੰਦਰ ਸਿੰਘ ਹੈ ਜੀ।
ਹਾਂਜੀ।
ਤੇ ਪਿੰਡ ਗੌਂਸਪੁਰਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ ਪੈ ਜਾਂਦਾ, ਠੀਕ ਹੈ। ਤੇ ਆਪਣਾ ਪਿੰਡ ਇਹ ਆਸੇ-ਪਾਸੇ ਦੇ ਪਿੰਡ ਜਿਵੇਂ ਹੋ ਗਿਆ ਕਾਂਗੜ ਰਹਿੰਦਾ ਇੱਕ ਪਾਸੇ ਨਾ, ਦਿਆਲਪੁਰਾ।
ਕਾਂਗੜ, ਦਿਆਲਪੁਰਾ ਤੇ ਗੌਂਸਪੁਰਾ, ਜਿਵੇਂ ਨੇੜੇ ਭਗਤਾ ਜਲਾਲ ਆ, ਇਧਰ ਨੇੜੇ ਸਲਾਪੁਰਾ ਰਹਿ ਜਾਂਦਾ ਡੇਰੇ ਵਾਲਾ।
ਹਾਂ, ਬਾਕੀ ਇਹ ਬਾਜਾਖਾਨਾ ਤੇ ਇਹ ਭਗਤਾ ਭਦੌੜ ਇਹ ਰੋਡ ਦੇ ਉੱਤੇ ਆ ਜਾਂਦਾ ਹੈ ਨਾ।
ਇਸ ਰੋਡ ਤੇ ਆਏ। ਹਾਂਜੀ।
ਤੇ ਬਸ ਕਿਲੋਮੀਟਰ ਪਿੱਛੇ ਹਟਵਾਂ ਹੈ ਨਾ।
ਹਾਂਜੀ।
ਠੀਕ ਹੈ। ਤੇ ਜਿਹੜਾ ਆਪਾਂ ਇਹ ਬੁੱਲ ਵੇਚਣ ਲੱਗੇ ਆ, ਤੇ ਇਹਦੀ ਕੀ ਡਿਟੇਲ ਆ, ਇਹਦੇ ਬਾਰੇ ਦੱਸਿਓ।
ਹਾਂਜੀ,
ਇਹ ਉਮਰ ਕਿੰਨੀ ਕੁ ਅੰਦਾਜ਼ਾ ਇਹਦੀ?
ਉਮਰ 6 ਸਾਲ ਤੋਂ ਉੱਪਰ ਹੋ ਗਿਆ ਜੀ।
6 ਸਾਲ ਤੋਂ ਉੱਪਰ ਹੋ ਗਿਆ।
6 ਸਾਲ ਤੋਂ ਉੱਪਰ ਹੋ ਗਿਆ ਜੀ।
ਆਪਣੇ ਘਰ ਦਾ ਜੰਮਪਲ ਹੀ ਹੈ ਨਾ?
ਦੰਦੋਂ ਪੂਰੇ ਮੈਂ ਕਰ ਗਿਆ ਜੀ।
ਦੰਦ ਪੂਰੇ ਕਰ ਗਿਆ।
ਹਾਂਜੀ।
ਠੀਕ ਆ, ਆਪਣੇ ਘਰ ਦਾ ਜੰਮਪਲ ਹੀ ਆ ਨਾ?
ਹਾਂ, ਆਪਣੇ ਘਰ ਦਾ ਜੀ।
ਠੀਕ ਹੈ। ਤੇ ਆਪ ਇਹ ਹੈ ਕਿਹੜੇ ਬੁੱਲ ਦਾ ਗਾ?
ਇਹ ਆਪ M29 ਦਾ ਆ।
M29 ਦਾ।
ਮਾਂ ਇਹਦੀ ਜੋਗਰਾਜ ਦੀ ਧੀ ਆ।
ਮਾਂ ਇਹਦੀ ਜੋਗਰਾਜ ਦੀ ਸੀ।
ਹਾਂ, ਉਥੋਂ ਮਤਲਬ ਉੱਥੋਂ ਸੀਮਨ ਲੈ ਕੇ ਆਉਂਦੇ ਜੋਗਰਾਜ ਤੋਂ ਖੁਦ ਜਾ ਕੇ।
ਉਹਨਾਂ ਤੋਂ ਖੁਦ ਲੈ ਕੇ ਆਂਦਾ ਸੀ।
ਹਾਂ, ਲੈ ਆਉਂਦੇ ਆ। ਜਿਹੜੀ ਉਹਦੀ ਮਾਂ ਸੀ, ਉਹ ਹਰਿਆਣੇ ਚੋਂ ਮਤਲਬ ਕਿ ਪੰਚਾਇਤੀ ਵੱਲੋਂ ਸੀ, ਉਹ ਉਹਦੀ ਧੀ ਸੀ।
ਠੀਕ ਹੈ। ਹਾਂਜੀ। ਹਾਂਜੀ। ਠੀਕ ਆ, ਮਤਲਬ ਕਿ ਕਾਫੀ,
ਇਹ ਤੀਜੀ, ਹਾਂ, ਇਹ ਉਸ ਸਾਲ ਤੀਜੀ ਪੀੜ੍ਹੀ ਚ ਆ ਗਿਆ ਜੀ।
ਕਾਫੀ ਬਲੱਡ ਲਾਈਨਾਂ ਰਲ ਗਈਆਂ।
ਹਾਂਜੀ, ਉਦੋਂ ਪਿੱਛੇ ਪੀੜ੍ਹੀ ਵੀ ਚੰਗੀਆਂ ਸੀ।
ਮਤਲਬ ਹਾਂਜੀ।
ਤੇ ਉਹਦਾ ਦੱਸਣ ਲੱਗ ਪਏ ਬਹੁਤ ਕੰਮ ਹੋ ਜਾਊਗਾ।
ਠੀਕ ਹੈ ਜੀ, ਮਤਲਬ ਕਿ ਕਾਫੀ ਲਾਈਨਾਂ ਆ ਗਈਆਂ, ਮਤਲਬ ਕਿ ਪੂਰੀ ਚੰਗੀ ਲਾਈਨ ਦਾ ਬੱਚਾ ਹੈ ਨਾ।
ਹਾਂਜੀ।
ਠੀਕ ਹੈ। ਤੇ ਬਾਕੀ ਇਹਦੀ ਮਾਂ ਦਾ ਰਿਕਾਰਡ ਕਿੰਨਾ ਕੁ ਸੀਗਾ?
ਮਾਂ ਦਾ ਦੁੱਧ ਆਪਾਂ 18 ਕਿਲੋ ਦੁੱਧ ਤੋਲ ਕੇ ਦਿੱਤਾ ਇਹਨਾਂ ਨੇ ਜਦੋਂ ਲੈ ਕੇ ਗਏ ਆ। ਤੇ ਉਹ, ਹਾਂ, ਉਹ ਦੱਸਦੇ ਵੀ ਸਾਡੇ ਕੋਲ ਜਾ ਕੇ ਵੀ ਬਾਅਦ ਚ ਫੋਨ ਲਾ ਕੇ ਪੁੱਛਦੇ ਵੀ ਕਿਵੇਂ ਰਹੀ ਮੱਝ।
ਸੇਲ ਕਰਤੀ ਸੀ ਆਪਾਂ। ਅੱਛਾ ਜੀ।
ਤੇ ਉਹਨਾਂ ਵੀ 22 ਕਿਲੋ ਤੋਂ ਉੱਪਰ ਸੀ, ਤੇ ਬਾਅਦ ਚ ਵੀ ਉਹਨਾਂ ਨੇ ਹੋਰ ਪਸ਼ੂਆਂ ਦੀ ਡਿਮਾਂਡ ਕੀਤੀ ਸੀ ਆਪਣੇ ਕੋਲੋਂ ਵੀ ਚੰਗੀ ਚੰਗੀ ਕਰਕੇ।
ਠੀਕ ਹੈ, ਵੀ ਉਹ ਕਹਿੰਦੇ 22 ਕਿਲੋ ਕੱਢਿਆ ਗਾ।
ਹਾਂ, 22 ਕਿਲੋ ਕੱਢਿਆ ਉਹਨਾਂ ਕੋਲ, ਆਪਣੇ ਕੋਲ 18 ਕਿਲੋ ਦਿੱਤਾ ਉਹਨੇ ਜੀ।
ਠੀਕ ਹੈ, ਮਤਲਬ ਆਪਾਂ 20 ਪਲੱਸ ਲਈ ਕਹਿ ਸਕਦੇ ਹਾਂ ਨਾ।
ਕਿਉਂਕਿ ਆਪਾਂ ਜਿੰਨੀ ਵੀ ਖੁਰਾਕ ਪਾਉਂਦੇ ਨਾ ਵੀ ਤਕਰੀਬਨ ਮੰਨ ਲਓ 8-9 ਕਿਲੋ ਤੋਂ ਵੱਧ ਨਹੀਂ ਪਾਈ ਫੀਡ।
ਹਾਂਜੀ। ਅੱਛਾ ਜੀ।
ਮੰਨ ਲਓ ਜਿਵੇਂ ਮੈਂ ਆਇਆ ਜ਼ੋਰ ਪਾ 9 ਕਿਲੋ ਪਾਉਂਦੇ ਰਹੇ ਹਾਂ, ਪਰ ਆਮ ਅਸੀਂ 8 ਕਿਲੋ ਖੁਰਾਕ ਪਾਉਂਦੇ ਹਾਂ। ਜੇ ਆਪਾਂ 8 ਕਿਲੋ ਖੁਰਾਕ ਤੇ ਜਿਹੜੇ ਪੈਸੇ ਬਚਣੇ ਆ, 8 ਕਿਲੋ 'ਚੋਂ ਬਚਣੇ ਆ।
ਹਾਂਜੀ।
ਜੇ ਉੱਪਰ 10 ਕਿਲੋ, 12 ਕਿਲੋ, 15 ਕਿਲੋ ਪਾਵਾਂਗੇ ਤੇ ਉਹ ਕੱਢ ਤੇ ਜਾਣਗੀਆਂ, ਪਰ ਉਹ 'ਚੋਂ ਪੈਸੇ ਨਹੀਂ ਬਚਦੇ।
ਵੀ ਜਾਣੀ ਓਵਰ ਨਹੀਂ ਕਰਿਆ ਆਪਾਂ, ਨਾਰਮਲੀ ਰੱਖਿਆ ਹੈਗਾ।
ਹਾਂਜੀ, ਕੋਈ ਨੋਰਮਲ ਖੁਰਾਕ 'ਚੋਂ ਹੀ ਪੈਸੇ ਬਚਦੇ ਆ।
ਠੀਕ ਹੈ ਜੀ। ਤੇ ਇੱਕ ਆਪਾਂ ਹੁਣ ਜੇ ਆਪਾਂ ਮੇਨ ਗੱਲ ਕਰੀਏ, ਜਿਵੇਂ ਇਹ M29 ਦਾ ਡੁਪਲੀਕੇਸੀ ਬਹੁਤ ਆ, ਤੇ ਇਹ ਆਪਾਂ ਸੀਮਨ ਕਿੱਥੋਂ ਲਿਆਂਦਾ ਸੀ? ਇਹਦਾ ਰੀਜਨਲ ਸੀਮਨ ਦਾ ਨਾ?
ਸੀਮਨ ਆਪਾਂ ਵੀ ਹਿਸਾਰ ਬਣਾਉਣਾ ਉਦੋਂ ਲੈ ਕੇ ਆਏ ਸੀ, ਇਹਨਾਂ ਨੇ ਨਾ ਹਿਸਾਰ ਬਣਾਉਣਾ, ਇਹਨਾਂ ਨੇ ਪਲੱਗ ਬਦਲੇ ਸੀ।
ਹਾਂਜੀ।
ਉਹਨਾਂ ਨੇ ਡੁਪਲੀਕੇਸੀ ਰੋਕਣ ਲਈ ਨਾ, ਉਹਨਾਂ ਨੇ ਜਿਹੜੀ ਸੀਮਨ ਦੇ ਵਿੱਚ ਇੱਕ ਪਲੱਗ ਹੁੰਦਾ ਹੈ, ਉਹਨੇ ਪੀਲੇ ਜਿਹੇ ਰੰਗ ਦੇ ਕਰਦੇ ਸੀ ਉਹਨਾਂ ਨੇ ਵੀ ਇੱਕ ਮਤਲਬ ਤੇ ਉਦੋਂ ਆਪਾਂ ਸੀਮਨ ਲੈ ਕੇ 10 ਸੀਮਨ ਲੈ ਕੇ ਆਉਂਦੇ ਸੀ, ਤੇ ਉਹਨਾਂ ਚੋਂ ਮੰਨ ਲਓ ਵੀ ਬਾਕੀ ਜਦੋਂ ਹੋਰ ਸੀਮਨ ਲੱਗੇ ਕੱਟ ਗਏ ਸੀ, ਤੇ ਆਪਣੇ ਘਰੇ ਇਹ ਕੱਟਾ ਪੈਦਾ ਹੋਇਆ ਸੀ।
ਹਾਂਜੀ। ਅੱਛਾ। ਠੀਕ ਹੈ। ਠੀਕ ਹੈ, ਬਾਕੀ ਕੱਟੀਆਂ ਆਈਆਂ ਸੀਗੀਆਂ, ਇਹ ਕੱਟਾ ਆ ਗਿਆ ਹੈ।
ਬਾਕੀ ਕੱਟੀਆਂ ਆਈਆਂ ਸੀ। ਹਾਂਜੀ।
ਠੀਕ ਹੈ, ਮਤਲਬ ਆਪਾਂ ਖੁਦ ਉੱਥੋਂ ਜਾ ਕੇ ਲੈ ਕੇ ਆਂਦਾ ਸੀ ਸੀਮਨ।
ਹਾਂਜੀ।
ਬਾ ਫੇਰ ਤਾਂ ਰੀਜਨਲ ਹੀ ਸੀ ਹੈ ਨਾ।
ਹਾਂਜੀ।
ਬਾਕੀ ਡੁਪਲੀਕੇਸੀ ਤਾਂ ਉਦੋਂ ਬਾਅਦ ਚ ਆਈ ਹੋਣੀ ਆ ਨਾ।
ਹਾਂ, ਬਾਕੀ ਇਹ ਬੱਚੇ ਬਹੁਤ ਚੰਗੇ ਪਾਉਂਦਾ ਆ।
ਬੱਚੇ ਚੰਗੇ ਪਾਉਂਦਾ।
ਬੱਚੇ ਚੰਗੇ ਪਾਉਂਦਾ ਆ, ਗੱਡੀ ਚੁੱਪਿਆ ਹੋਇਆ ਵੀ ਆ।
ਠੀਕ ਹੈ। ਤੇ ਕਾਫੀ ਬੱਚੇ ਮਤਲਬ ਆਏ ਹੋਣੇ ਆ, ਤੇ ਡਾਇਰੈਕਟ ਕ੍ਰੋਸ ਛੱਡਿਆ ਹੋਊ ਨਾ?
ਤਕਰੀਬਨ ਆਪਾਂ 100 ਕੁ ਦੇ ਲਗਭਗ ਪਸ਼ੂ ਤੋਂ ਕਰਵਾਇਆ ਅੱਜ ਤੱਕ ਬਸ।
ਕਰਵਾਇਆ ਹੈਗਾ। ਠੀਕ ਹੈ, ਤੇ ਬੱਚੇ ਜਾਣੀ ਰਿਜ਼ਲਟ ਆਏ ਵੇ ਹੈਗੇ।
ਬੱਚੇ ਬਹੁਤ ਸੋਹਣੇ ਆ, ਜ਼ਿਆਦਾਤਰ ਕੱਟੀਆਂ ਹੀ ਆ।
ਜ਼ਿਆਦਾਤਰ ਕੱਟੀਆਂ ਆਉਂਦੀਆਂ।
ਹਾਂ, ਕੱਟੇ ਬਹੁਤ ਘੱਟ ਆਏ, ਜਿਵੇਂ ਕਿ ਸਾਲ 2024-25 ਦੇ ਵਿੱਚ ਵੀ ਕੱਟੇ ਬਾਹਲੇ ਆਏ ਆ, ਪਰ ਇਹ ਜਿੰਨੀਆਂ ਵੀ ਤੋਂ ਲੱਗੀਆਂ ਮੱਝਾਂ ਤਕਰੀਬਨ ਸਾਰੇ ਕੱਟੀਆਂ ਹੀ ਆਈਆਂ।
ਹਾਂਜੀ। ਹਾਂਜੀ।
ਠੀਕ ਹੈ, ਵੀ ਜ਼ਿਆਦਾਤਰ ਕੱਟੀਆਂ ਹੀ ਆਈਆਂ ਗਈਆਂ।
ਜ਼ਿਆਦਾ ਕੱਟ ਕੇ ਆਉਂਦੀਆਂ ਨੇ।
ਠੀਕ ਆ, ਇਹ ਵੀ ਗਾਉਣੀ ਇੱਕ ਤਰ੍ਹਾਂ ਦਾ ਸੈਕਸਡ ਸੀਮਨ ਦਾ ਕੰਮ ਹੀ ਆ, ਹਨਾ?
ਬਾਕੀ ਗੱਡੀ 'ਚ ਪਿਆ ਆ, ਤੁਹਾਨੂੰ ਗੱਡੀ ਜੋੜ ਕੇ ਵਿਖਾ ਵੀ ਦਿੰਦੇ ਆ ਵੀਡੀਓ ਦੇ ਵਿੱਚ।
ਅੱਛਾ, ਗੱਡੀ ਜੁੜਿਆ ਹੋਇਆ।
ਹਾਂਜੀ, ਗੱਡੀ 'ਚ ਪਿਆ ਜੀ।
ਠੀਕ ਆ, ਤੇ ਆਪਾਂ ਮਤਲਬ ਕਿ ਜੋ ਚਾਰ ਵਗੈਰਾ ਖੇਤੋਂ ਲੈ ਕੇ ਆਉਂਦੇ ਆ, ਉਹ ਪੱਠੇ ਲਿਆਉਣੇ ਆ, ਉਹ ਇਸੇ ਤੇ ਲੈ ਕੇ ਆਉਂਦੇ ਆ?
ਆਹ ਪੱਠੇ ਲਾਉਣੇ ਆ, ਇਹ ਇਸੇ ਤੇ ਹੁੰਦੇ ਜੀ।
ਬਲਦ ਨਹੀਂ ਹੈਗਾ।
ਹਾਂ, ਹੁਣ ਆਪਾਂ ਅੱਗੇ ਨਵਾਂ ਤਿਆਰ ਕਰ ਲਿਆ ਆ ਉਹ ਕਟਾ ਜਿਹਾ ਮੈਂ ਮੈਨੂੰ ਵਾਲਾ।
ਠੀਕ ਹੈ ਜੀ। ਅੱਛਾ, ਉਹ ਜਿਹੜਾ ਅਭਿਮਨਿਊ ਵਾਲਾ ਗਾ, ਉਹ ਤਿਆਰ ਕਰੀ ਜਾਂਦੇ ਆ।
ਹਾਂ, ਉਹ ਤਿਆਰ ਕਰ ਲਿਆ ਜੀ,
ਠੀਕ ਆ, ਵੀ ਇਹਦਾ ਮਨ ਬਣਾ ਲਿਆ ਵੀ ਆਪਾਂ ਵੇਚ ਦਿੰਦੇ ਆ।
ਇਹ ਵੇਚ ਦਿੰਦੇ ਜੀ।
ਇੱਕ ਤਾਂ ਪਸ਼ੂ ਜ਼ਿਆਦਾ ਹੋਣ ਕਾਰਨ ਹਨਾ,
ਹਾਂਜੀ, ਉਹ ਜ਼ਿਆਦਾ ਕਰ ਥਾਂ ਬੰਨ੍ਹਣ ਨੂੰ ਔਖਾ, ਗਰਮੀ ਕੀ ਆ ਰਹੀ ਹੈ, ਔਖਾ ਹੈ।
ਤਾਂ ਔਖਾ ਹਨਾ, ਤਾਂ ਸੇਲ ਕਰ ਰਹੇ ਆ।
ਹਾਂਜੀ,
ਠੀਕ ਆ, ਤੇ ਉਦੋਂ ਬਾਅਦ ਆਪਾਂ ਫਿਰ ਉਹਨੂੰ ਜੋੜਿਆ ਕਰਾਂਗੇ।
ਆਹ ਉਹ ਬਸ ਉਹ ਗੱਡੀ ਕੱਢ ਲਿਆ ਉਹਦੇ ਹੁਣ ਚੁੱਪਦਾ ਉਹ ਗੱਡੀ ਚੋਂ ਵੀ।
ਅੱਛਾ, ਉਹ ਜੋੜਦੇ ਆ ਆਪਾਂ।
ਹਾਂ, ਗੱਡੀ ਜੋੜਦੇ ਆ ਵੀ।
ਠੀਕ ਆ, ਉਹ ਵੀ ਹੌਲੀ ਹੌਲੀ ਫਿਰ ਗਿੱਝ ਜੂ ਹਨਾ।
ਹਾਂਜੀ,
ਉਹ ਹੈਗਾ ABC ਵਾਲਿਆਂ ਦੇ, ABC ਵਾਲਿਆਂ ਦਾ ਅਭਿਮਨਿਊ ਦਾ।
ਅਭਿਮਨਿਊ ਦਾ ਆ ਗਿਆ ਬਿਸਵੀਰ ਰਾਣਾ ਦਾ, ਤੇ ਮਾਂ ਉਹਦੀ ਆਪਣੀ ਨਵਾਬ ਦੀ ਆ ਗਈ ਸੀ, ਤੇ ਪਿੱਛੋਂ ਦੀ ਮਾਂ ਜੋਗਰਾਜ ਦੀ ਆ ਗਈ ਸੀ।
ਠੀਕ ਹੈ। ਠੀਕ ਹੈ।
ਜਿਹੜੀ ਉਹਦੀ ਮਾਂ ਆ ਗਈ ਆ ਤੇ ਇਹਦੀ ਮਾਂ ਆ, ਉਹ ਦੋਨੇ ਸਗੇ ਭੈਣਾਂ ਸੀ, ਇੱਕੇ ਮੱਝ ਬੱਚੇ ਸੀ, ਸਗੇ ਭੈਣਾਂ ਸੀ।
ਹਾਂਜੀ। ਅੱਛਾ, ਸਗੀਆਂ ਭੈਣਾਂ ਸੀਗੀਆਂ। ਠੀਕ ਹੈ, ਉਹ ਵੀ ਚੰਗੀ ਬਲੱਡ ਲਾਈਨ 'ਚ ਹੀ ਆ ਗਿਆ ਫਿਰ ਹਨਾ, ਇਹ ਵੀ ਚੰਗੀ ਦਾ ਹੀ ਆ ਗਿਆ।
ਹਾਂ, ਉਹ ਵੀ ਚੰਗੀ ਬਲੱਡ ਲਾਈਨ ਚ। ਹਾਂਜੀ,
ਠੀਕ ਹੈ, ਤੇ ਊਂ ਵੀ ਮੈਨੂੰ ਲੱਗਦਾ ਠੰਡਾ ਸੀਲ ਲੱਗਦਾ ਹਨਾ।
ਹਾਂ, ਉਹਨਾਂ ਨੂੰ ਕੋਈ ਖਰਾਬ ਵੀ ਜਿਵੇਂ ਕੋਈ ਪਸ਼ੂ ਬੱਚੇ ਆ ਵੀ ਐ ਨੀਗਾ ਵੀ ਖੋਰੂ ਪਾਉਂਦਾ ਆ ਨਾ, ਬਿਲਕੁਲ ਆਰਾਮ ਨਾਲ ਖੜੇ ਰਹਿਣਾ ਇਹਨੇ, ਤੇ ਗੱਡੀ ਲੈ ਕੇ ਜਾਣਾ ਕੋਈ ਭੱਜਦਾ ਨੀਗਾ।
ਹੂੰ, ਠੀਕ, ਹਾਂ, ਠੀਕ ਹੈ।
ਸੋ ਆਪ ਆਖੀ ਦਾ ਵੀ ਇਹ ਤੇਜ਼ ਚੱਲੇ ਜਾਂ ਛੇਤੀ ਕੰਮ ਵੀ ਮੁੜਾਵਾਂਗੇ, ਪਰ ਉਹ ਗੱਲ ਨਹੀਂ, ਆਰਾਮਦਾਰੀ ਜਾਣਾ ਤੇ ਆਰਾਮਦਾਰੀ ਮੁੜ ਕੇ ਲਿਆਉਣਾ ਹੈ।
ਹੂੰ, ਠੀਕ ਆ, ਉਹ ਇਹ ਵੀ ਪਸ਼ੂ ਦਾ ਗਾਉਣੀ ਹੁੰਦਾ ਇੱਕ ਤਰ੍ਹਾਂ ਦਾ ਹਨਾ।
ਹਾਂਜੀ, ਤੇ ਬਾਕੀ ਤੁਹਾਨੂੰ ਗੱਡੀ ਜੋੜ ਕੇ ਵਿਖਾ ਦਿੰਦੇ ਹਾਂ।
ਤੇ ਆਪਾਂ ਜੋੜ ਕੇ ਦਿਖਾ ਦਈਏ ਹਨਾ।
ਹਾਂਜੀ, ਜੋੜ ਕੇ ਵਿਖਾ ਦਿੰਦੇ ਹਾਂ ਵੀ ਅਸੀਂ ਕਿਹੜਾ ਹੁੰਦਾ ਵੀ ਹਾਂ ਵੀ ਬੋਲਦਾ ਆ, ਤੇ ਪਰ ਉਹ ਗੱਲ ਨਹੀਂ।
ਲਓ ਜੀ ਦੋਸਤੋ, ਤੁਹਾਨੂੰ ਆਪਾਂ ਜੋੜ ਕੇ ਦਿਖਾ ਦਿੰਨੇ ਆ। ਕਈ ਵਾਰੀ ਇੱਦਾਂ ਹੁੰਦਾ ਵੀ ਕਿਸੇ ਨੇ ਕਈ ਵਾਰੀ ਗੱਡੀ ਜੋੜਨਾ ਹੁੰਦਾ ਹਨਾ, ਕਈ ਵਾਰੀ ਕਿਸੇ ਉਹੋ ਜਿਹੇ ਭਰਾ ਨੂੰ ਲੋੜ ਹੁੰਦੀ ਆ, ਤਾਂ ਵੀ ਤੁਸੀਂ ਲਿਜਾ ਸਕਦੇ ਹੋ।
ਹਾਂਜੀ,
ਅਤੇ ਬਾਕੀ ਤੁਸੀਂ ਕ੍ਰੋਸਿੰਗ ਲਈ ਰੱਖਣਾ, ਬੱਚੇ ਲੈਣੇ ਆ ਚੰਗੇ ਤਾਂ ਉਹ ਵੀ ਲੈ ਸਕਦੇ ਹੋ, ਕਿਉਂਕਿ ਮਾਂ ਦਾ ਰਿਕਾਰਡ ਵੀ ਚੰਗਾ ਗਾ ਅਤੇ ਗਾਹਾਂ ਬੁੱਲ ਵੀ ਇਹ M29 regional ਦਾ ਗਾ, ਕੋਈ ਡੁਪਲੀਕੇਸੀ ਵਾਲਾ ਕੰਮ ਨਹੀਂ ਸੀਗਾ ਅਤੇ ਰੀਜਨਲ ਸੀਮਨ ਦਾ ਆਪ ਸੀਮਨ ਲੈ ਕੇ ਜਾਂਦਾ ਸੀਗਾ। ਅਤੇ ਬਾਕੀ
ਕੋਈ ਖਰਾਬ ਨਹੀਂ ਕਰਦਾ, ਭਾਵੇਂ ਗੱਡੀ ਨੂੰ ਜੋੜ ਕੇ ਖਿਲਾਰ ਦੂ ਐਵੇਂ, ਤੇ ਭਾਵੇਂ ਜਿੰਨਾ ਟਾਈਮ ਮਰਜ਼ੀ ਖੜਾ ਰਹੇ ਉਹਨਾਂ ਟਾਈਮ ਖੜੇ ਰਹਿਣਾ ਇਹਨੇ।
ਅੱਛਾ, ਵੀ ਇੱਦਾਂ ਦੀ ਇਹਨੂੰ ਕੋਈ ਚੱਕਰ ਨਹੀਂ ਆਣੀ ਹੈ ਨਾ।
ਨਾ ਨਾ, ਕੋਈ ਚੱਕਰ ਨਹੀਂ, ਛੱਡ ਦੋ ਵੀ ਐ ਨਹੀਂ ਜੇ ਆਪਾਂ ਤੋਰਾਂਗੇ ਤੇ ਇਹਨੇ ਤੁਰਨਾ ਆ, ਤੇ ਨਹੀਂ ਜੇ ਖੜਾ ਤੇ ਇਹ ਟਾਈਮ ਖੜਾ ਖੜਾ ਰਹਿਣਾ, ਕੋਈ ਢੱਕਾ ਨਹੀਂ, ਕੋਈ ਢੱਕਾ ਨਹੀਂ।
ਐਂ ਖੜਾ ਰਹੂਗਾ। ਉਹ ਇਹ ਵੀ ਗਾਉਣੀ ਇੱਕ ਤਰ੍ਹਾਂ ਦਾ ਹਨਾ।
ਹੁਣ ਦੀ ਜਿਹੜਾ ਗੱਡੀ ਦੀ ਬਾਈ ਜਿਹੜੀ ਆ, ਮਤਲਬ ਕਿੰਨੀ ਲੰਬਾਈ ਚ ਆ, ਸਾਰੀ ਗੱਡੀ 'ਚ ਫੁੱਲ ਮਸਾਂ ਪੂਰਾ ਹੁੰਦਾ ਹੈ।
ਹੂੰ, ਸਹੀ ਗੱਲ ਆ, ਵੇਲ ਵਾਹਵਾ ਗਈ ਹੈ ਨਾ।
ਹਾਂ, ਅੱਗੇ ਅਸਲਾ ਫੁੱਟ ਖੰਡ ਅੱਗੇ ਵਧਾਉਣੀ ਪਈ ਗੱਡੀ ਕੇ।
ਹੂੰ, ਦੋਸਤੋ ਤੁਹਾਨੂੰ ਆਪਾਂ ਇਹ ਗੱਡੀ ਹੁਣ ਜੋੜ ਲਿਆ ਤੇ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਨੇ ਆਂਗੇ।
ਮੈਂ ਇਹ ਕੰਧਾਂ ਨੂੰ ਐ ਘਮਾਉਂਦਾ ਪੈਰ ਤੋਂ ਮੋੜ ਤੋਂ।
ਤੇ ਬਾਕੀ ਇਹ ਚਾਰ ਤੁਸੀਂ ਪਿਆ ਦੇਖ ਸਕਦੇ ਹੋ, ਤੇ ਜਾਂ ਜੋ ਪੱਠਾ ਟੱਥਾ ਲਿਆਉਣਾ ਗਾ ਉਹ ਸਾਰਾ ਇਹਦੇ 'ਤੇ ਹੀ ਆਉਂਦਾ ਹੁੰਦਾ ਗਾ। ਤੇ ਗੱਡੀ ਜੁੜਿਆ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ, ਤਸੱਲੀ ਤੁਹਾਨੂੰ ਆਪਾਂ ਪੂਰੀ ਫੁੱਲ ਕਰਾ ਦਿੰਦੇ ਆਂਗੇ। ਦੇਖੋ ਬਾਕੀ ਹੌਲੀ ਹੌਲੀ ਤੁਰਦਾ, ਠੰਡਾ ਸੀਲ ਆ, ਕੋਈ ਕਾਹਲੀ ਨਹੀਂ ਕਰਦਾ ਗਾ।
ਜਿਵੇਂ ਬਲਦ ਮੋੜਦੇ ਆਪਾਂ ਬਲਦਾਂ ਨੂੰ, ਉਹ ਨਹੀਂ ਬਸ ਉਹਨੇ
ਹੂੰ,
ਉੱਤੇ ਬੈਠੇ ਘੁਮਾ ਦਿੰਦੇ ਨੇ, ਉੱਤੇ ਬੈਠਾ
ਪੈਰ ਹੀ ਮੋੜਨਾ,
ਸਹੀ ਗੱਲ ਆ, ਉਵੇਂ ਹੀ ਮੁੜਿਆ ਆਉਂਦਾ ਹਨਾ।
ਰਸਤਾ ਫੜਿਆ ਉਹਦਾ ਐ ਸਾਈਡ ਤੇ ਲਾਉਂਦਾ।
ਐਵੇਂ ਨਹੀਂ ਗਾ ਉੱਤੇ ਬਹਿ ਕੇ ਵੀ ਗੱਡੀ 'ਤੇ ਬਹਿ ਜਾਓ ਉੱਤੇ ਤੇ ਉੱਤੋਂ ਮੁੜਨਾ ਥੱਲੇ, ਐਵੇਂ ਨਹੀਂ ਗਾ ਵੀ ਥੱਲੇ ਉਤਰ ਕੇ ਵੀ ਝੋਟਾ ਆਇਆ ਵੀ ਇਹਦੇ ਪਾਸੇ ਨੂੰ ਮਾਰੇ।
ਹੂੰ, ਸਹੀ ਗੱਲ ਆ।
ਜਿਵੇਂ ਰਾਹ 'ਚ ਜਾਂਦੇ ਆ, ਰਾਹ 'ਚ ਡਰ
ਬੱਸ ਆ ਗਈ ਨੇ, ਪਾਸੇ ਸਾਈਡ ਤੇ ਖੜ ਜਾਣਾ ਕਰਕੇ।
ਅੱਛਾ।
ਲੰਘ ਗਈ।
ਹਾਂ, ਠੀਕ ਆ।
ਉਹ ਟਾਈਮ ਥੋੜਾ ਘੱਟ ਆ, ਨਹੀਂ ਤਾਂ ਤੋਰ ਕੇ ਤੇ ਮੈਂ ਹਰਨ ਮਾਰ ਕੇ ਵਿਖਾ ਦਿੰਦੇ ਆ।
ਸਹੀ ਗੱਲ ਆ। ਉਹ ਫੇਰ ਤਾਂ ਸਿਆਣਾ ਜਾਣੀ ਕਿ ਆ ਨਾ ਪੂਰਾ ਹੀ, ਬਾਕੀ ਠੰਡਾ ਸੀਲ ਆ ਹਨਾ।
ਇੱਥੋਂ ਛੱਡ ਕੇ ਕੱਲਾ ਵੀ ਘਰੇ ਆ ਜਾਊਗਾ।
ਉੱਥੇ ਹੀ ਖੜ ਜਾਣਾ।
ਅੱਛਾ, ਕੱਲਾ ਵੀ ਆ ਜਾਂਦਾ?
ਕੱਲਾ ਆ ਜਾਊ, ਕੱਲਾ ਆ ਜਾਊ ਤੋੜ ਕੇ।
ਠੀਕ ਹੈ।
ਰਾਹ ਦੇ ਵਿੱਚ ਕਿਸੇ ਨੂੰ ਤੰਗੀ, ਮੋਟਰਸਾਈਕਲ ਨੂੰ, ਬੱਸ ਵਾਲੇ ਨੂੰ, ਸਾਈਡ ਤੇ ਖੜ ਜਾਣਾ, ਤੇ ਲੰਘ ਗਈ ਬੱਸ, ਉਹਨੇ ਫੇਰ ਤੁਰ ਪੈਣਾ।
ਠੀਕ ਹੈ, ਇਹ ਵੀ ਗਾਉਣੀ ਆ ਹਨਾ।
ਪੂਰੇ ਗਾਉਣਾ ਇੰਨਾ।
ਸਹੀ ਗੱਲ ਆ। ਤੇ ਹੁਣ ਤੁਸੀਂ ਦੇਖ ਸਕਦੇ ਹੋ ਦੋਸਤੋ, ਹੁਣ ਜਿਵੇਂ ਛੱਡਿਆ ਵਾ ਹਨਾ, ਤੇ ਇਦਾਂ ਇਹਨੂੰ ਕੋਈ ਦਿੱਕਤ ਨਹੀਂ ਹੈਗੀ, ਮੌਜ ਨਾਲ ਖੜਾ ਗਾ। ਜੇ ਤੋਰਾਂਗੇ ਫੇਰ ਤੁਰੂਗਾ। ਠੰਡੇ ਸੀਲ ਪੂਰਾ ਫੁੱਲ ਹੈਗਾ, ਮਤਲਬ ਕਿ ਬਹੁਤ ਜ਼ਿਆਦਾ ਗੁਣ ਆ ਇਹਦੇ ਵਿੱਚ।
ਆਪਦੇ ਹੱਥ
ਤੇ ਇਹ ਵਿਕਾਊ ਹੈਗਾ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਨੰਬਰ ਚੱਲੀ, ਬਾਕੀ ਜਿਹਨੂੰ ਪਸੰਦ ਆਉਂਦਾ ਤੁਸੀਂ ਕੰਟੈਕਟ ਕਰ ਸਕਦੇ ਹੋਗੇ। ਤੇ ਤਕਰੀਬਨ ਡਿਟੇਲ ਇਹਦੀ ਸਾਰੀ ਆਪਾਂ ਲੈ ਹੀ ਦਿੱਤੀ ਹੈ ਤੁਹਾਨੂੰ, ਜੋੜ ਕੇ ਵੀ ਦਿਖਾਤਾ। ਤੇ ਜੋ ਰਿਕਾਰਡ ਸੀਗਾ ਉਹ ਸਾਰਾ ਓਰੀਜਨਲ ਰਿਕਾਰਡ ਹੈਗਾ। ਤੇ ਕਾਫੀ ਇਹਦੇ ਵਿੱਚ ਬਲੱਡ ਲਾਈਨਾਂ ਆ ਗਈਆਂ, ਸਾਰੇ ਪੱਖਾਂ ਤੋਂ ਹੀ ਚੰਗਾ ਹੈਗਾ। ਕਿਸੇ ਨੇ ਕਈ ਵਾਰੀ ਗੱਡੀ ਜੋੜਨ ਨੂੰ ਲੈਣਾ ਤਾਂ ਵੀ ਵਧੀਆ, ਬਲਦ ਨਾਲੋਂ ਫਾਇਦੇ 'ਚ ਆ। ਤੇ ਕਿਸੇ ਨੇ ਕ੍ਰੋਸਿੰਗ ਵਾਸਤੇ ਲੈਣਾ ਤੇ ਤਾਂ ਵੀ ਚੰਗਾ ਹੈਗਾ। ਤੇ ਆਪਾਂ ਹੁਣ ਮੁੱਲ ਦੀ ਗੱਲ ਕਰਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਵੀਡੀਓ the and ਕਰਾਂਗੇ। ਤੇ ਆਪਾਂ ਮੁੱਲ ਇਹਦਾ ਕਿੰਨਾ ਰੱਖਦੇ ਹਾਂ ਜੀ?
ਵੀਰ ਜੀ, ਇਹਦਾ ਰੇਟ 1 ਲੱਖ ਤੇ 5000 ਰੁਪਏ ਜੀ।
1 ਲੱਖ ਤੇ 5000 ਮੁੱਲ ਹੈਗਾ।
ਹਾਂ, 5000 ਰੁਪਏ।
ਠੀਕ ਆ, ਬਾਕੀ ਹੋ ਜੂ ਮਾਣ ਤਾਣ ਵਿੱਚੋਂ ਹਨਾ?
ਮਾਣ ਤਾਣ ਹੋ ਜੂਗਾ ਜੀ।
ਹਾਂਜੀ।
ਕਿਉਂਕਿ ਮੈਂ ਕੋਸ਼ਿਸ਼ ਇਹ ਕਰਦਾ ਜਾਂਦਾ ਵੀ ਜਿਹੜਾ ਵੀਰ ਵੀਡੀਓ ਵੇਖ ਰਿਹਾ, ਕਿਸੇ ਨੇ ਲੈਣਾ ਆ, ਉਹ ਜ਼ਿਆਦਾਤਰ ਉਹ ਲੈ ਕੇ ਜਾਵੇ ਜਿਹੜੇ ਘਰੇ ਮਤਲਬ ਪਸ਼ੂ ਆਪਦੇ ਹੀ ਰੱਖੇ ਹੋਏ ਆ ਤੇ ਜੇ ਬਰੀਡ ਤੇ ਕੰਮ ਕਰਨਾ, ਉਹਨੂੰ ਨਿਰਾਸ਼ਾ ਨਾ ਹੋਊਗੀ। ਜੇ ਬੱਚੇ ਜਿਹੜੇ ਆਉਣਗੇ ਉਹ ਚੰਗੇ ਦੁੱਧ ਵਾਲੇ ਆਉਣਗੇ।
ਬੱਚੇ ਚੰਗੇ ਪਾਊਗਾ ਹਨਾ?
ਹਾਂ, ਚੰਗੇ ਬੱਚੇ ਪਾਊਗਾ। ਵੀ ਇਹ ਨਹੀਂ ਵੀ ਆਪਾਂ ਬਰੀਡ ਤੇ ਸੁਧਾਰ ਕਰਨਾ ਆ, ਵੀ ਆਪਾਂ ਯਾਰ ਸਾਹਣ ਮਾੜਾ ਰੱਖ ਕੇ ਤੇ ਆਪਾਂ ਕਦੇ ਨਸਲ ਦਾ ਘਾਣ ਨਾ ਮਾਰ ਲਈਏ ਕਦੇ ਆਪਾਂ।
ਸਹੀ ਗੱਲ ਆ।
ਕਿਤੇ ਮਨ 'ਚ ਇਹ ਵੀ ਖਿਆਲ ਹੁੰਦਾ ਕਿ ਯਾਰ, ਪਰ ਇਹੋ ਜਿਹੀ ਸ਼ਿਕਾਇਤ ਨਾ ਆਊਗੀ।
ਸਹੀ ਗੱਲ ਆ। ਬਾਕੀ ਦੋ ਤਿੰਨ ਕੰਮ ਦਊਗਾ ਇਹ, ਗੱਡੀ ਜੋੜਨ ਨੂੰ ਵੀ ਚੰਗਾ ਰਹੂਗਾ ਤੇ ਕ੍ਰੋਸਿੰਗ ਕਰਾਉਣੀ ਆ ਤੇ ਬੱਚੇ ਵੀ ਚੰਗੇ ਪਾਊਗਾ ਇਹ।
ਚੰਗੇ।
ਤੇ ਸਾਰੇ ਤਰ੍ਹਾਂ ਦੇ ਤਕਰੀਬਨ ਕਿ ਕੰਮ ਦੇਣੇ ਆ ਇਹਨੇ। ਤੇ ਹੁਣ ਇਹ ਤਾਂ ਮਜਬੂਰੀ 'ਚ ਵੇਚ ਰਹੇ ਆ, ਨਹੀਂ ਤਾਂ ਨਹੀਂ ਵੇਚਣਾ ਸੀ ਕਿਉਂਕਿ ਪਸ਼ੂ ਜ਼ਿਆਦਾ ਆ ਗਏ ਤੇ ਕੱਟੇ ਦੋ ਹੋਰ ਆ ਹਨਾ।
ਹਾਂਜੀ, ਕੱਟੇ ਦੋ।
ਤੇ ਤਾਂ ਕਰਕੇ ਵੇਚ ਰਹੇ ਆ। ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਅੱਗੇ ਤੋਂ ਅੱਗੇ ਸ਼ੇਅਰ ਜਰੂਰ ਕਰ ਦਿਓ। ਧੰਨਵਾਦ।